ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਜੀ ਨੇ ਪਹਿਲਾਂ ਵੀ ਇਤਿਹਾਸ ਸਰਵਣ ਕਰਾਇਆ ਸੀ, ਕੋਟਲਾ ਨਿਹੰਗ ਖਾਨ ਦਾ ਇਤਿਹਾਸ, ਜਿਸ ਦੀ ਬੇਟੀ ਬੀਬੀ ਮੁਮਤਾਜ਼, ਜੋ ਕਿ ਜਦੋਂ ਬਚਿੱਤਰ ਸਿੰਘ ਬਹੁਤ ਜ਼ਖਮੀ ਹੋ ਜਾਂਦਾ ਹੈ ਔਰ ਉੱਤੋਂ ਕੁਮਕ ਆਣ ਕੇ ਘੇਰਾ ਪਾ ਲੈਂਦੀ ਹੈ। ਗੁਰੂ ਸਾਹਿਬ ਇੱਥੋਂ ਚਮਕੌਰ ਵੱਲ ਨੂੰ ਚਲੇ ਜਾਂਦੇ ਨੇ। ਬੀਬੀ ਮੁਮਤਾਜ਼ ਦੇ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਦਾ ਉਤਾਰਾ ਕਰਾਇਆ ਜਾਂਦਾ ਹੈ। ਖੂਨ ਨਾਲ ਕੱਪੜੇ ਗਰਕ ਹੋ ਜਾਂਦੇ ਨੇ, ਫਿਰ ਬਦਲੇ ਜਾਂਦੇ ਨੇ, ਫਿਰ ਚਿੱਟੇ ਰੱਖੇ ਜਾਂਦੇ ਨੇ। ਔਰ ਜਿਸ ਵੇਲੇ ਇਲਾਕੇ ਦਾ ਹਾਕਮ ਤਲਾਸ਼ੀ ਕਰਨ ਵਾਸਤੇ ਆਉਂਦਾ, ਪਰ ਸਨਮਾਨਜਨਕ ਘਰ ਹੋਣ ਕਰਕੇ ਉਹ ਤਲਾਸ਼ੀ ਲੈ ਲੈਂਦਾ ਸਾਰੇ ਘਰ ਦੀ। ਜਦੋਂ ਇਸ ਕਮਰੇ ਬਾਰੇ ਪੁੱਛਦਾ, ਕਹਿੰਦੇ ਜੀ ਇਹ ਮੇਰੇ ਬੇਟੀ ਅਤੇ ਮੇਰੇ ਜਵਾਈ ਦਾ ਕਮਰਾ ਹੈ। ਬੀਬੀ ਮੁਮਤਾਜ਼ ਅਜੇ ਵਿਆਹੀ ਨਹੀਂ ਸੀ। ਤੇ ਪਿਆਰਿਓ, ਜਦੋਂ ਉਸਨੇ ਅੰਦਰ ਇਹ ਗੱਲ ਸੁਣੀ, ਉਹਨੇ ਮਨ ਦੀ ਮਨ ਸਮਰਪਣ ਭਾਵਨਾ ਦੇ ਵਿੱਚ ਭਾਈ ਬਚਿੱਤਰ ਸਿੰਘ ਨੂੰ ਅਪਣਾ ਲਿਆ ਸੀ। ਔਰ ਬੀਬੀ ਮੁਮਤਾਜ਼ ਜੀ ਨੇ 132 ਸਾਲ ਦੀ ਉਮਰ ਜਪ ਤਪ ਕਰਦਿਆਂ ਜਤ ਸਤ ਵਿੱਚ ਕਾਇਮ ਰਹਿ ਕੇ ਗੁਰੂ ਬੰਦਗੀ ਵਿੱਚ ਜੀਵਨ ਬਤੀਤ ਕੀਤਾ ਸੀ। ਇੱਥੇ ਬੀਬੀ ਮੁਮਤਾਜ਼ ਨੇ ਸਾਰੀ ਉਮਰ ਗੁਰੂ ਰੰਗ ਵਿੱਚ ਬਤੀਤ ਕਰਦਿਆਂ ਆਪਣਾ ਜੀਵਨ ਸਫਲਾ ਕੀਤਾ। ਸੰਨ 1822 ਈਸਵੀ ਵਿੱਚ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਉਹ ਇਹ ਸਥਾਨ ਹੈ ਜਿੱਥੇ ਉਸਨੇ ਆਪਣੇ ਹੱਥੀਂ ਸੇਵਾ ਕੀਤੀ ਤੇ ਆਪਣੀ ਸਾਰੀ ਜ਼ਿੰਦਗੀ ਕੱਟੀ। ਆਓ ਇੱਕ ਛੰਦ ਦੇ ਰੂਪ ਦੇ ਵਿੱਚ ਆਪ ਜੀ ਨਾਲ ਸਾਂਝਾ ਕਰੀਏ। ਸਰਸਾ ਪਾਰ ਪਹੁੰਚੇ ਗੁਰੂ ਸਾਹਿਬ, ਰੋਪੜ ਦੇ ਕੋਲ ਪਠਾਣਾ, ਭੱਠਾ ਉਹਨਾਂ ਨੇ ਠੰਡਾ ਕੀਤਾ, ਨਾਲ ਨੀਲੇ ਘੋੜੇ ਦੀਆਂ ਪੈੜਾਂ। ਕਿਲ੍ਹੇ ਨਿਹੰਗ ਖਾਂ ਗੁਰੂ ਜੀ ਲੈ ਗਿਆ, ਕਿਸੇ ਚੁਗਲੀ ਕੋਤਵਾਲ ਲਾਈ। ਸੁਣ ਪਠਾਣ ਪਾਸ ਕੁਝ ਸਿੰਘ ਨੇ ਉਤਰੇ ਤੇ ਘੇਰਾਬੰਦੀ ਕਿਲ੍ਹੇ ਦੀ ਕਰਵਾਈ। ਫੌਜ ਆਉਣ ਤੋਂ ਪਹਿਲਾਂ ਕਿਲ੍ਹਾ ਛੱਡ ਚੁੱਕੇ ਸੀ ਕਲਗੀਆਂ ਵਾਲੇ। ਇੱਕ ਕਮਰੇ ਤੇ ਸ਼ੱਕ ਹੋਣ ਤੇ ਕਿਹਾ, ਲੁਕੇ ਜੋ ਕਰੋ ਸਾਡੇ ਹਵਾਲੇ। ਕਮਰੇ ਪਏ ਜ਼ਖਮੀ ਬਚਿੱਤਰ ਸਿੰਘ, ਬੇਟੀ ਮੁਮਤਾਜ਼ ਸੇਵਾ ਵਿੱਚ ਸੀ ਲੱਗੀ। ਪਠਾਣ ਕਿਹਾ, ਕਿਵੇਂ ਬੂਹਾ ਖੋਲ੍ਹ ਦਿਆਂ, ਸੁੱਤੇ ਪਏ ਨੇ ਦਮਾਦ ਤੇ ਬੱਚੀ। ਗੁਸਤਾਖੀ ਮਾਫ਼ ਕਹਿ ਮੁਗਲ ਫੌਜ ਤੁਰ ਗਈ, ਸਿਪਾਹੀਆਂ ਗੱਲ ਹੋਰ ਨਾ ਕੋਈ ਪੁੱਛੀ। ਸਾਰੀ ਗੱਲ ਅੰਦਰੋਂ ਮੁਮਤਾਜ਼ ਨੇ ਸੁਣ ਲਈ, ਜੋ ਪਿਤਾ ਨੇ ਆਏ ਸਿਪਾਹੀਆਂ ਨੂੰ ਦੱਸੀ।
ਬੱਸੀ ਪਠਾਣੇ ਬੀਬੀ ਪਹਿਲਾਂ ਸੀ ਹੋਈ ਮੰਗੀ, ਤੇ ਕੀਤਾ ਨਿਕਾਹ ਤੋਂ ਸਾਫ਼ ਇਨਕਾਰ। ਗੁਰੂ ਘਰ ਸੇਵਾ ਕਰ ਸੀ ਉਮਰ ਗੁਜ਼ਾਰੀ, ਮਿਲੀ ਗੁਰਾਂ ਤੋਂ ਭੇਟ ਕਿਰਪਾਨ ਕਟਾਰ। ਦਇਆ ਪ੍ਰੇਮ ਦੀ ਮੂਰਤ ਉੱਤੋਂ ਡੁੱਲ੍ਹ ਡੁੱਲ੍ਹ ਪੈਂਦਾ ਤਿਆਗ। ਸਿੱਖੀ ਸੇਵਾ ਜਿੰਨੀ ਪਿਆਰੀ, ਧੰਨ ਹਨ ਬੀਬੀ ਮੁਮਤਾਜ਼, ਧੰਨ ਹਨ ਬੀਬੀ ਮੁਮਤਾਜ਼। ਪਿਆਰਿਓ, ਜਿਸ ਵੇਲੇ ਮੁਗਲ ਹਕੂਮਤ ਘਰ ਚੋਂ ਵਾਪਸ ਚਲੇ ਜਾਂਦੀ ਹੈ, ਘਰ ਦੇ ਵਿੱਚ ਹੀ ਭਾਈ ਬਚਿੱਤਰ ਸਿੰਘ ਦਾ ਸਸਕਾਰ ਕਰਕੇ ਸਵੇਰ ਨੂੰ ਫੁੱਲ, ਅਸਥੀਆਂ, ਸੁਆਹ ਇਕੱਠੀ ਕਰਕੇ ਸਰਸਾ ਦੇ ਵਿੱਚ ਵਹਾ ਦਿੱਤੀ ਜਾਂਦੀ ਹੈ। ਔਰ ਥੋੜ੍ਹੇ ਸਮੇਂ ਬਾਅਦ ਜਦੋਂ ਬੀਬੀ ਮੁਮਤਾਜ਼ ਦਾ ਰਿਸ਼ਤਾ ਜੋ ਮੰਗੀ ਹੋਈ ਸੀ ਲੈਣ ਵਾਸਤੇ ਪਹੁੰਚਦੇ ਨੇ, ਤੇ ਪਿਆਰਿਓ, ਸਾਰੀ ਭਰੀ ਸੰਗਤ ਦੇ ਵਿੱਚ ਬੀਬੀ ਨਾਂਹ ਕਰ ਦਿੰਦੀ ਹੈ। ਆਪਣੇ ਮਾਤਾ ਪਿਤਾ ਨੂੰ ਦੱਸਦੀ ਹੈ ਕਿ ਚੇਤਾ ਕਰੋ, ਕਿਸੇ ਵਕਤ ਤੁਸੀਂ ਕਿਹਾ ਸੀ, ਇਹ ਮੇਰੇ ਦਮਾਦ ਤੇ ਮੇਰੀ ਬੇਟੀ ਦਾ ਕਮਰਾ ਹੈ। ਮੈਨੂੰ ਤੁਸੀਂ ਉਸ ਦਿਨ ਹੀ ਉਹਦੇ ਲੜ ਲਾ ਚੁੱਕੇ ਸੀ। ਉਹ ਚਲਿਆ ਗਿਆ ਹੈ, ਚਲੇ ਮੈਂ ਵੀ ਜਾਣਾ ਹੈ, ਪਰ ਮੈਂ ਸਾਰੀ ਜ਼ਿੰਦਗੀ ਗੁਰੂ ਜੀ ਦੀ ਕਿਰਪਾ ਦੇ ਨਾਲ ਨਿਭਾਵਾਂਗੀ। ਸੋ ਪਿਆਰਿਓ, 136 ਸਾਲਾਂ ਦਾ ਜੀਵਨ, 110 ਸਾਲਾਂ ਦੇ ਇਕੱਲੇ ਪਹਾੜਾਂ ਵਿੱਚ ਰਹਿ ਕੇ ਭਗਤੀ ਕੀਤੀ ਅਤੇ ਗੁਰੂ ਜਸ ਜਿਹੜਾ ਕੀਤਾ। ਔਰ ਅੱਜ ਬੀਬੀ ਮੁਮਤਾਜ਼ ਦਾ ਨਾਮ ਵੀ ਬੜੇ ਸਤਿਕਾਰ ਦੇ ਨਾਲ ਸੰਗਤ ਵਿੱਚ ਲਿਆ ਜਾਂਦਾ ਹੈ। ਸੋ ਗੁਰੂ ਸਵਾਰਿਓ, ਇਹ ਸੀ ਛੋਟੀ ਜਿਹੀ ਭੇਟ ਆਪ ਜੀ ਨਾਲ ਸਾਂਝੀ ਕੀਤੀ। ਆਸ ਹੈ ਆਪ ਜੀ ਨੂੰ ਵਧੀਆ ਲੱਗੇ, ਪਿਆਰ ਸਤਿਕਾਰ ਬਖਸ਼ ਦੇਣਾ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।